ਹਾਂਜੀ, ਤੇ ਅੱਜ ਅਸੀਂ ਕੁਝ ਬਹੁਤ ਹੀ ਇੰਟਰਸਟਿਡ ਜਿਹੀ ਚੀਜ਼ ਬਣਾਉਣ ਲੱਗੇ ਹਾਂ ਤੇ ਬਹੁਤ ਹੀ ਜਲਦੀ ਨਾਲ ਬਣ ਜਾਂਦੀ ਹੈ। ਜੇ ਤੁਹਾਡੇ ਤੋਂ ਫੁੱਲ ਮਖਾਣੇ ਪਏ ਹੋਣ, ਮੇਰੇ ਤੋਂ ਵੀ ਪਏ ਸੀ ਫੁੱਲ ਮਖਾਣੇ ਦੁੱਧ ਵਿੱਚ ਭਿੱਜੇ ਹੋਏ, ਤੇ ਉਹਦੇ ਵਿੱਚ ਮੈਂ ਪਾ ਲਿਆ ਜੀ 1-2 ਚਮਚੇ ਸੁੱਕੇ ਦੁੱਧ ਦੇ ਮਿਲਕ ਪਾਊਡਰ, ਤੇ ਫਿਰ 2 ਚਮਚੇ ਆਪਾਂ ਪਾ ਦਿੰਦੇ ਹਾਂ ਜੀ ਰਾਈਸ। ਜੇ ਤੁਹਾਡੇ ਤੋਂ ਬਣੇ ਹੋਏ ਪਏ ਹੋਣ ਤੇ ਉਹ ਪਾ ਸਕਦੇ ਜੇ, ਅਦਰਵਾਈਜ਼ ਤੁਸੀਂ ਸੁੱਕੇ ਦੁੱਧ ਦੀ ਕੁਆਂਟਿਟੀ ਜ਼ਿਆਦਾ ਕਰ ਸਕਦੇ। ਜੇ ਤੁਹਾਡੇ ਕੋਲ ਸੁੱਕਾ ਦੁੱਧ ਵੀ ਜ਼ਿਆਦਾ ਨਾ ਹੋਵੇ ਤਾਂ ਫਿਰ ਤੁਸੀਂ ਇਹਨੂੰ ਜ਼ਿਆਦਾ ਰਿੰਨ ਸਕਦੇ ਜੇ। ਫਿਰ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਸੀ ਸਾਰੇ ਮਿਕਸਰ ਨੂੰ, ਤੇ ਫਿਰ ਆਪਾਂ ਥੋੜ੍ਹੀ ਦੇਰ ਇਹਨੂੰ ਪਕਾਵਾਂਗੇ ਤੇ ਜਲਦੀ ਨਾਲ ਇਹ ਸੰਘਣਾ ਹੋ ਜਾਏਗਾ। ਤੇ ਅੱਜ ਦੀ ਵੀਡੀਓ ਬਹੁਤ ਹੀ ਇੰਟਰਸਟਿਡ ਹੈ ਤੇ ਮੇਰੇ ਕੰਮ ਕਿੱਦਾਂ ਮੈਂ ਜਲਦੀ ਨਾਲ ਕਰ ਲੈਂਦੀ ਹਾਂ, ਉਹਦੇ ਬਾਰੇ ਤੁਹਾਨੂੰ ਜ਼ਰੂਰ ਚਾਨਣਾ ਪਾਵਾਂਗੀ। ਤੇ ਫਿਰ ਇਹ ਜਲਦੀ ਨਾਲ ਗਰਮ ਮਤਲਬ ਕਿ ਹੋ ਗਿਆ ਸੀ, ਮਤਲਬ ਕਿ ਥਿੱਕ ਹੋ ਗਿਆ ਸੀ ਬੈਟਰ ਜਿਹੜਾ, ਤੇ ਫਿਰ ਆਪਾਂ ਇਹਨੂੰ ਰੱਖ ਦਿੱਤਾ ਸੀ ਠੰਡਾ ਕਰਨ ਵਾਸਤੇ। ਤੇ ਥੋੜ੍ਹੀ ਕੁ ਦੇਰ ਵਾਸਤੇ ਬਾਅਦ ਬਹੁਤ ਹੀ ਜਲਦੀ ਜਿਹੜਾ ਇਹ ਠੰਡਾ ਹੋ ਗਿਆ ਸੀ ਤੇ ਸੰਘਣਾ ਵੀ ਬਹੁਤ ਜ਼ਿਆਦਾ ਹੋ ਗਿਆ। ਆਈਸਕ੍ਰੀਮ ਇਸ ਤਰੀਕੇ ਨਾਲ ਬਣਾਓਗੇ ਤੇ ਬਹੁਤ ਹੀ ਵਧੀਆ ਸੌਫਟ, ਬਿਲਕੁਲ ਵੀ ਲੱਗੇਗਾ ਨਹੀਂ ਕਿ ਤੁਸੀਂ ਬਾਜ਼ਾਰੋਂ ਲਿਆਂਦੀ ਹੈ। ਤੇ ਦੋ ਟਾਈਪ ਦੀ ਮੈਂ ਆਈਸਕ੍ਰੀਮ ਬਣਾਈ ਸੀ ਕਿਉਂਕਿ ਬੱਚਿਆਂ ਨੂੰ ਜ਼ਿਆਦਾ ਕੋਕੋ ਪਾਊਡਰ ਵਾਲੀ, ਚਾਕਲੇਟ ਪਾਊਡਰ ਵਾਲੀ ਜ਼ਿਆਦਾ ਪਸੰਦ ਹੁੰਦੀ ਹੈ। ਤੇ ਫਿਰ ਉਹਦੇ ਵਿੱਚ ਮੈਂ ਪਾ ਲਿਆ ਸੀ ਥੋੜ੍ਹਾ ਜਿਹਾ ਚਾਕਲੇਟ ਪਾਊਡਰ, ਜੇ ਤੁਹਾਡੇ ਤੋਂ ਹੋਵੇ ਤਾਂ ਪਾ ਸਕਦੇ, ਨਹੀਂ ਸੀ ਤੁਸੀਂ ਇੱਕੋ ਟਾਈਪ ਦੀ ਬਣਾ ਸਕਦੇ। ਤੁਸੀਂ ਕਸਟਰਡ ਪਾਊਡਰ ਵੀ ਇਹਦੀ ਜਗ੍ਹਾ 'ਤੇ ਯੂਜ਼ ਕਰ ਸਕਦੇ ਜੇ। ਤੇ ਫਿਰ ਆਪਾਂ ਗਲਾਸ ਦੇ ਵਿੱਚ, ਇੱਕ ਤਾਂ ਮੇਰੇ ਤੋਂ ਪਿਆ ਸੀ ਆਈਸਕ੍ਰੀਮ ਡੱਬਾ ਤੇ ਦੂਸਰਾ ਮੈਂ ਗਲਾਸ ਦੇ ਵਿੱਚ ਮੈਂ ਪਾ ਲਈ ਸੀ, ਤੇ ਇਹਦੇ ਵਿੱਚ ਵੀ ਬਹੁਤ ਹੀ ਵਧੀਆ ਬਣ ਜਾਂਦੀ ਹੈ ਆਈਸਕ੍ਰੀਮ, ਕੋਈ ਜ਼ਿਆਦਾ ਤੁਹਾਨੂੰ ਕੋਈ ਲੋੜ ਨਹੀਂ। ਫਿਰ ਤੁਸੀਂ ਇਹਨੂੰ ਫੋਇਲ ਪੇਪਰ ਨਾਲ ਉੱਪਰੋਂ ਕਵਰ ਕਰ ਦਿਓ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਔਰ ਫਸਟ ਟਾਈਮ ਚੈਨਲ ਨੂੰ ਦੇਖ ਲਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਫਿਰ ਹੋ ਗਈ ਸੀ ਮਾਰਨਿੰਗ, ਅਰਲੀ ਮਾਰਨਿੰਗ, ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਉੱਠ ਕੇ, ਮਤਲਬ ਕਿ ਉੱਠ ਕੇ ਨਹੀਂ, ਪਹਿਲਾਂ ਸਭ ਤੋਂ ਮੈਂ ਬਾਬਾ ਜੀ ਮਤਲਬ ਕਿ ਟੀਵੀ ਲਾਉਂਦੀ ਹਾਂ, ਗੁਰਬਾਣੀ, ਤੇ ਫਿਰ ਮੈਂ ਚਾਹ ਬਣਾ ਕੇ ਰੱਖ ਲਈ ਸੀ। ਤੇ ਜਦ ਤੱਕ ਮੈਂ ਕਿਹਾ ਠੰਡੀ ਹੋਣੀ ਤੇ ਟਾਈਮ ਵੇਸਟ ਕਿਉਂ ਕਰਨਾ, ਤੇ ਉੱਧਰ ਮੈਂ ਮਸ਼ੀਨ ਵੀ ਲਾ ਦੇਣੀ ਸੀ। ਉੱਧਰ ਮੈਂ ਦੂਸਰੀ ਸਾਈਡ 'ਤੇ ਫਿਰ ਮੈਂ ਮਸ਼ੀਨ ਲਾ ਦਿੱਤੀ ਜਦੋਂ ਤੱਕ ਮੇਰੀ ਚਾਹ ਠੰਡੀ ਹੋਈ ਨਹੀਂ, ਕਿਉਂਕਿ ਮੈਨੂੰ ਚਾਹ ਗਰਮ ਪੀਣ ਦਾ ਜ਼ਿਆਦਾ ਹੈ ਨਹੀਂ ਕਰੇਜ਼, ਤੇ ਇਸ ਕਰਕੇ ਚਾਹ ਜਦ ਤੱਕ ਠੰਡੀ ਹੋਣੀ ਉਦੋਂ ਤੱਕ ਸਾਡੀ ਮਸ਼ੀਨ ਲੱਗ ਜਾਣੀ ਆ। ਤੇ ਪਹਿਲਾਂ ਸਭ ਤੋਂ ਮੈਂ ਜਿਹੜੇ ਜ਼ਿਆਦਾ ਗੰਦੇ ਕੱਪੜੇ ਨਹੀਂ ਹੁੰਦੇ ਮੈਂ ਉਹ ਪਾਉਂਦੀ ਹਾਂ। ਫਿਰ ਮੈਂ ਕੋਠੇ ਦੇ ਉੱਪਰ ਬੈਠ ਕੇ ਬਹੁਤ ਹੀ ਠੰਡੀ ਤੇ ਹਾਂਜੀ, ਤੇ ਸੰਡੇ ਦਾ ਦਿਨ ਹੋਵੇ ਤਾਂ ਮੈਨੂੰ ਥੋੜ੍ਹੀ ਜਿਹੀ ਹੈਲਪ ਮਿਲ ਜਾਂਦੀ ਹੈ ਕਿ ਮੈਨੂੰ ਟੇਬਲ ਵਗੈਰਾ ਜਿਹੜੇ ਉਹ ਸਾਫ਼ ਜਿਹੜੀ ਕਰਨੀ ਨਹੀਂ ਪੈਂਦੀ। ਤੇ ਇੱਧਰ ਸਾਡੇ ਕੱਪੜੇ ਵੀ ਓਨੀ ਦੇਰ ਨੂੰ ਧੁੱਪ ਗਏ ਸੀ, ਤੇ ਕੱਪੜੇ ਧੋ ਕੇ ਹੁਣ ਜਿੱਦਾਂ ਇਹ ਵਾਲੀ ਆਪਾਂ ਹੈ ਨਾ ਵੀਡੀਓ ਕਰ ਲੈਂਦੇ ਹਾਂ ਫਾਰਵਰਡ ਜ਼ਿਆਦਾ ਜਲਦੀ ਜਲਦੀ, ਤੇ ਇੱਦਾਂ ਕਿਤੇ ਅਸਲ ਜ਼ਿੰਦਗੀ ਵਿੱਚ ਹੱਥ ਵੀ ਜਲਦੀ ਜਲਦੀ ਚੱਲਣ ਤੇ ਜਿਹਦੇ 2 ਘੰਟਿਆਂ 'ਚ ਕੰਮ ਹੋਣੇ, 1 ਘੰਟੇ 'ਚ ਕੰਮ ਖਤਮ ਆਪਾਂ ਕਰਕੇ ਫ੍ਰੀ ਹੋ ਜਾਈਏ। ਤੇ ਕਿਉਂਕਿ ਛੁੱਟੀ ਦਾ ਦਿਨ ਕਰਕੇ ਮੈਨੂੰ ਹੋਰ ਕੋਈ ਕੰਮ ਜ਼ਿਆਦਾ ਜਲਦੀ ਨਹੀਂ ਹੁੰਦਾ, ਬੱਚੇ ਸੁੱਤੇ ਹੁੰਦੇ ਆ, ਇਸ ਕਰਕੇ ਮੈਂ ਉਹ ਵਾਲਾ ਕੰਮ ਪਹਿਲਾਂ ਨਿਪਟਾਤਾ। ਫਿਰ ਜਦੋਂ ਵੀ ਕੱਪੜੇ ਧੋ ਕੇ ਮੈਂ ਸੁਕਾ ਕੇ ਵਾਪਸ ਲੈ ਕੇ ਆਉਣੇ, ਉਦੋਂ ਮੈਂ ਜਲਦੀ ਨਾਲ ਜੋੜ ਲੈਣੇ, ਕਿਉਂਕਿ ਉਹਨਾਂ 'ਤੇ ਵੱਟ ਨਾ ਪੈਣ। ਤੇ ਹਾਂਜੀ, ਤੇ ਇੱਧਰ ਮੇਰੇ ਤੋਂ ਫਿਰ ਪਏ ਸੀ ਫਿੱਕੇ ਚੌਲ, ਕਿਉਂਕਿ ਬੱਚਿਆਂ ਨੂੰ ਨਮਕੀਨ ਚੌਲ ਜਾਂ ਹੋਰ ਕੋਈ ਚੌਲ ਨਹੀਂ ਖਾਣੇ, ਇੱਦਾਂ ਅਲਟਰਨੇਟ ਖਾਣਾ ਹੈ। ਇਸ ਕਰਕੇ ਮੈਂ ਇਹਨੂੰ ਬਣਾਤੀ ਫਿਰ ਰਾਈਸ ਬੋਲ ਬਣਾ ਕੇ ਦਿੱਤੀਆਂ ਸੀ। ਬਹੁਤ ਹੀ ਟੇਸਟ ਬਣਦੀਆਂ ਨੇ ਤੇ ਇੱਕ ਵਾਰ ਤੁਸੀਂ ਖਾਓਗੇ ਤਾਂ ਤੁਸੀਂ ਬਾਰ-ਬਾਰ ਇਹਨੂੰ ਖਾਣ ਨੂੰ ਜ਼ਰੂਰ ਤੁਹਾਡਾ ਮਨ ਕਰੇਗਾ ਔਰ ਬਿਲਕੁਲ ਵੀ ਨਹੀਂ ਲੱਗੇਗਾ ਕਿ ਤੁਸੀਂ ਬਚੇ ਹੋਏ ਚੌਲਾਂ ਤੋਂ ਬਣਾ ਕੇ ਇਹ ਵਾਲੇ ਤੁਸੀਂ ਖਵਾ ਲਏ। ਕੱਲ੍ਹ ਮੈਂ ਤੁਹਾਨੂੰ ਦੱਸਿਆ ਨਹੀਂ, ਗੈਸਟਾਂ ਨੂੰ ਵੀ ਖਵਾ ਲਏ ਸੀ, ਉਹ ਵੀ ਬਹੁਤ ਹੀ ਮਤਲਬ ਕਿ ਪੁੱਛ ਰਹੇ ਸੀ ਕਿ ਕਿੱਦਾਂ ਬਣੇ, ਬਹੁਤ ਹੀ ਟੇਸਟ ਲੱਗੇ ਸੀ ਉਹਨਾਂ ਨੂੰ ਵੀ। ਤੇ ਹਾਂਜੀ, ਇੱਧਰ ਸਾਡੀ ਆਈਸਕ੍ਰੀਮ ਵੀ ਹੋ ਗਈ ਸੈੱਟ। ਤੇ ਪਹਿਲਾਂ ਮੈਂ ਜਿਹੜੀ ਉਹ ਨਾ ਭਾਈ ਕਰਦੇ ਨੇ, ਮੈਂ ਕਿਹਾ ਸੋਚਿਆ ਕਿ ਇਹ ਕਰਦ ਘੁਮਾ ਕੇ ਤੇ ਇਹਨੂੰ ਇੱਦਾਂ ਹੀ ਬਾਹਰ ਕੱਢ ਲਾਂਗੇ, ਪਰ ਇਹ ਬਹੁਤ ਢੀਠ ਸੀ, ਬਾਹਰ ਨਿਕਲਣ ਦਾ ਨਾਮ ਨਹੀਂ ਲੈ ਰਹੀ ਸੀ ਔਰ ਮੈਲਟ ਹੋਈ ਜਾ ਰਹੀ ਸੀ। ਮੈਂ ਕਿਹਾ ਜਦੋਂ ਤੱਕ ਆਪਾਂ ਵੀਡੀਓ ਦੇ ਚੱਕਰ ਵਿੱਚ ਇਹ ਸਾਡੀ ਆਈਸਕ੍ਰੀਮ ਜਿਹੜੀ ਹੈ ਇੰਨੀ ਸੌਫਟ ਬਣੀ ਸੀ ਕਿ ਇਹ ਮੈਲਟ ਇਹਦੇ ਵਿੱਚ ਹੀ ਨਾ ਗਲਾਸ ਵਿੱਚ ਹੋ ਜਾਵੇ, ਤੇ ਫਿਰ ਆਪਾਂ ਘੁਮਾ ਕੇ, ਹੈ ਨਾ, ਜਿੱਦਾਂ ਉਹ ਕਰਦੇ ਆ ਠੇਲੇ ਵਾਲੇ, ਤੇ ਉੱਦਾਂ ਫਿਰ ਘੁਮਾ ਕੇ ਇਹਨੂੰ ਬਾਹਰ ਕੱਢ ਦਿੱਤਾ। ਤੇ ਫਿਰ ਇਹਨੂੰ ਇੰਨੀ ਸੌਫਟ ਹੋ ਗਈ ਸੀ ਜ਼ਿਆਦਾ ਤੇ ਮੈਲਟ ਹੋਈ ਜਾ ਰਹੀ ਸੀ। ਤੇ ਫਿਰ ਇਹਨੂੰ ਆਪਾਂ ਕੱਟ ਲਿਆ ਤਿੰਨਾਂ ਪੀਸਾਂ ਦੇ ਵਿੱਚ ਤੇ ਉੱਪਰ ਕਰ ਲਈ ਜੀ ਗਾਰਨਿਸ਼, ਬਦਾਮ, ਪਿਸਤੇ ਵਗੈਰਾ ਤੁਸੀਂ ਕਰ ਸਕਦੇ। ਵੈਸੇ ਵੀ ਮੈਂ ਇਹਦੇ ਵਿੱਚ ਜਿਹੜਾ ਮਿੱਠਾ ਬਹੁਤ ਹੀ ਲਾਈਟ ਜਿਹਾ ਪਾਇਆ ਸੀ, ਮੈਂ ਇਹਦੇ ਵਿੱਚ ਖਜੂਰਾਂ ਜਿਹੜੀਆਂ ਉਹਨਾਂ ਦਾ ਯੂਜ਼ ਕੀਤਾ ਸੀ। ਬਹੁਤ ਹੀ ਟੇਸਟ ਬਣਦੀ ਹੈ ਖਜੂਰਾਂ ਵਾਲੀ ਆਈਸਕ੍ਰੀਮ, ਤੇ ਤੁਸੀਂ ਵੀ ਜੇ ਤੁਹਾਡੇ ਤੋਂ ਹੋਣ ਤਾਂ ਤੁਸੀਂ ਜ਼ਰੂਰ ਇਹਦੇ ਵਿੱਚ ਐਡ ਔਨ ਕਰਿਓ ਤੇ ਟੇਸਟ ਤੁਹਾਨੂੰ ਬਾਜ਼ਾਰ ਨਾਲੋਂ ਤੁਸੀਂ ਭੁੱਲ ਹੀ ਜਾਓਗੇ ਬਾਜ਼ਾਰ ਵਾਲੀ ਆਈਸਕ੍ਰੀਮ ਖਾਣੀ। ਤੇ ਇਹਦੇ ਵਿੱਚ ਫਿਰ ਮੈਂ ਕਿਹਾ ਕਿ ਵੀਡੀਓ ਦੇ ਚੱਕਰ ਦੇ ਵਿੱਚ ਸਾਡੀ ਆਈਸਕ੍ਰੀਮ ਮੈਲਟ ਨਾ ਹੋ ਜਾਏ, ਤੇ ਇਹਦੇ ਵਿੱਚ ਨਾਲ ਆਪਾਂ ਬਰਫ਼ ਰੱਖ ਦਿੱਤੀ। ਤੇ ਇੱਧਰ ਤਨਵੀਰ ਸਿੰਘ ਸੋ ਐਕਸਾਈਟਡ ਕਿ ਮੰਮਾ ਚਲੋ ਜਲਦੀ ਆਪਾਂ ਆਈਸਕ੍ਰੀਮ ਖਾਈਏ। ਤੇ ਬਹੁਤ ਹੀ ਟੇਸਟ ਜਿਹੜੀ ਆਈਸਕ੍ਰੀਮ ਸਾਡੀ ਬਣ ਗਈ ਸੀ। ਤੇ ਫਿਰ ਆਪਾਂ ਤਿੰਨ ਚੱਕਰ ਤੇ ਖਾ ਲਏ ਸੀ ਤੇ ਇੱਕ ਜਿਹੜਾ ਪਿਆ ਸੀ ਉਹਨੂੰ ਆਪਾਂ ਕੱਲ੍ਹ ਕੁਛ ਹੋਰ ਉਹਦਾ ਅਲਟਰਨੇਟ ਕਰਕੇ ਤੇ ਉਹਨੂੰ ਮਤਲਬ ਕਿ ਨਵੇਂ ਤਰੀਕੇ ਨਾਲ ਪ੍ਰੈਜ਼ੈਂਟ ਕਰਾਂਗੇ ਤੁਹਾਡੇ ਸਾਹਮਣੇ। ਤੇ ਇੱਕ ਵਾਰ ਤੁਸੀਂ ਇਹ ਵਾਲੀ ਜ਼ਰੂਰ ਜ਼ਰੂਰ ਇਹ ਵਾਲੀ ਆਈਸਕ੍ਰੀਮ ਜਿਹੜੀ ਆ ਤੁਸੀਂ ਘਰ ਵਿੱਚ ਬਣਾ ਕੇ ਦਿਓ ਬੱਚਿਆਂ ਨੂੰ, ਕੁਛ ਹੈਲਦੀ ਵਰਜਨ ਜਿਹੜਾ ਖਾਣ ਨੂੰ ਮਿਲੇਗਾ ਤਾਂ ਇਹ ਤੋਂ ਹੋਰ ਵਧੀਆ ਕੋਈ ਗੱਲ ਨਹੀਂ ਹੈਗੀ। ਤੇ ਬਹੁਤ ਹੀ ਟੇਸਟ ਬਣੀ ਸੀ। ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਵੀਡੀਓ, ਅੱਜ ਵਾਲਾ ਵਲੌਗ ਕਿੱਦਾਂ ਦਾ ਲੱਗਿਆ। ਤੇ ਦੇਖੋ ਕਿੰਨੀ ਸੌਫਟ ਬਣੀ ਹੈ ਆਈਸਕ੍ਰੀਮ, ਬਿਲਕੁਲ ਵੀ ਤਾਂ ਨਾ ਇਹਦੇ ਵਿੱਚ ਕ੍ਰਿਸਟਲ ਨਹੀਂ ਜੰਮੇ, ਬਰਫ਼ ਬਿਲਕੁਲ ਵੀ ਨਹੀਂ ਜੰਮੀ ਤੇ ਬਹੁਤ ਹੀ ਟੇਸਟੀ ਤੇ ਵਧੀਆ ਬਣੀ ਸੀ।